ਆ ਲੈ ਜਾਉ ਸ਼ੱਕ, ਮੈਨੂੰ ਨਹੀਂ ਚਾਹੀਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਬਾ ਜੀ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ, ਤੰਦਰੁਸਤ ਰੱਖੇ।
ਆ ਨੀ ਹੁਣ ਚਾਹੀਦੀ ਲੇਟੀ।
ਉਧਰ ਨੂੰ ਕਰ ਦੇ, ਚਾਹੀਦੀ ਨਹੀਂ। ਲੈ ਆ, ਲੈ ਆ ਕਰ।
ਅੱਜ ਬੀਬੀ ਲੱਗੀ ਬਣਾਉਣ ਸਮੋਸੇ।
ਬੀਬੀ ਦੀਆਂ ਬਰਕਤਾਂ ਨੇ ਆਉਣਾ ਆ ਸੈਚਰਡੇ।
ਆ ਤੁਸੀਂ ਹਲਦੀ ਕਾਹਤੇ ਪਾਈ ਵਿੱਚ?
ਕੀ ਭਾਈ, ਮੈਂ
ਹਲਦੀ।
ਮੈਨੂੰ ਬਹੁਤ ਸੋਹਣੀ ਲੱਗਦੀ ਆ। ਆਹੋ,
ਹਾਂ, ਸੋਹਣੀ ਲੱਗੀ।
ਐਵਰੀ ਡੇ ਲੋਕੀ ਦੱਸ ਰਹੇ ਕਿ ਸਾਰੇ ਜਣੇ ਹਲਦੀਆਂ ਖਾਓ।
ਸਮੋਸਿਆਂ 'ਚ ਹਲਦੀ।
ਹਾਂਜੀ, ਇਹ 'ਚ ਵੀ ਪਾਓ ਕਹਿੰਦੇ।
ਹੂੰ।
ਹਾਂ, ਮੈਂ ਨਾ ਲਾਈਕ ਕਰਦੀ ਕਰੀਮ ਕਲਰ ਜਿਹਾ ਖਾਣਾ ਇਹਦਾ ਤਾਂ।
ਇਹ ਕਰੀਮ ਥੋੜ੍ਹਾ ਹੋਇਆ, ਇਹ ਪੀਲਾ ਪੀਲਾ ਹੋ ਗਿਆ,
ਇਹ ਪੀਲਾ ਥੋੜਾ ਹੋ ਗਿਆ। ਉਹ ਚੱਲ ਤੂੰ ਬਾਬਾ ਠੀਕ ਆ,
ਇਹ ਲਾਈਟ ਪੀਲਾ ਹੋ ਗਿਆ।
ਤੂੰ ਬਹੁਤੀ ਨਾ ਬੇਬੇ ਬਣ। ਤੂੰ ਮੈਨੂੰ ਫੜਾ, ਮੈਨੂੰ ਰੋਟੀ, ਰੋਟੀ ਫੜਾ ਮੈਨੂੰ।
ਇਹ ਰੋਟੀ ਤਾਂ ਵੱਧਦੀ ਵੀ ਨਹੀਂ, ਮੈਂ ਤਾਂ ਕਹਿੰਦੀ ਛੋਟ ਛੋਟੀਆਂ ਰੱਖ ਲੈਣ।
ਮੈਨੂੰ ਕੀ ਪਤਾ ਤੂੰ ਕੀ ਕੀਤਾ, ਤੱਤਾ ਪਾਣੀ ਤਾਂ ਨਹੀਂ ਪਾਤਾ ਇਹ 'ਚ?
ਨਹੀਂ, ਮੈਂ ਤਾਂ ਤੱਤਾ ਨਹੀਂ ਪਾਇਆ।
ਮੈਂ ਵੀ ਤਾਂ ਹੀ ਕਹਿੰਦੀ ਵੀ ਵੱਧਦੀ ਨਹੀਂ ਅੱਗੇ।
ਛੋਟ ਛੋਟੀਆਂ ਬਣਾ ਲੈਂਦੇ ਆਪਾਂ।
ਛੋਟੀਆਂ ਨਹੀਂ ਸੀ ਬਣਾਉਣੀਆਂ, ਵੱਡੇ ਬਣਾਉਣੇ ਆ। ਅੱਗੇ ਬਣਦਾ ਨਹੀਂ ਡਿਜ਼ਾਈਨ ਸੋਹਣਾ ਉਹਦਾ। ਮੈਨੂੰ ਇਦਾਂ ਚੰਗੇ ਲੱਗਦੇ।
ਉਹ ਸੋਹਣੇ ਲੱਗਦੇ, ਕਿਊਟ ਲੱਗਦੇ, ਕਿਊਟ, ਨਿੱਕੇ ਨਿੱਕੇ।
ਨਹੀਂ ਨਹੀਂ, ਤੈਨੂੰ ਕਿਊਟ ਲੱਗਦੇ, ਮੈਨੂੰ ਨਹੀਂ ਲੱਗਦੇ। ਆਦੇ ਪਤਾ ਨਹੀਂ ਖਾਣੇ ਚਾਹੀਦੇ, ਖੜਦੇ ਵੀ ਨਹੀਂ ਏਦਾਂ ਆ ਵੀ ਇੱਕ ਦੂਜੇ ਨਾਲ।
ਓਹੋ, ਆਪੇ ਖੜ ਜਾਣਾ ਇਹਨੇ, ਠੰਡ ਆ, ਠੰਡ ਆ।
ਉਹ ਰੁਕੀ ਨਹੀਂ, ਇਹ ਵੀ ਬੁੜੇ ਹੋ ਗਏ ਮੇਰੇ ਵਰਗੇ, ਠੰਡ ਲੱਗ ਗਈ ਇਹਨਾਂ ਨੂੰ।
ਇਹਨਾਂ ਨੂੰ ਖੜਨਾ ਹਜੇ ਸਿੱਖਦੇ ਆ।
ਹਾਂ, ਠੰਡ ਲੱਗ ਗਈ ਮੇਰੇ ਮੂੰਹ ਤੇ, ਜਿੱਦਾਂ ਬੁੜੀ ਨੂੰ ਲੱਗਦੀ ਹੈ ਠੰਡ।
ਠੰਡ ਲੱਗਦੀ, ਠੰਡ ਲੱਗਦੀ ਇਹਨਾਂ ਨੂੰ।
ਇਲੈਕਟ੍ਰਿਕ ਵਾਲੇ ਕੰਬਲਾਂ 'ਚ ਬਹਿ ਬਹਿ ਕੇ ਵੀ ਠੰਡ ਲੱਗਦੀ ਬੁੜੀ ਨੂੰ, ਇਦਾਂ ਆ।
ਇਹਨਾਂ ਨੂੰ ਇਲੈਕਟ੍ਰਿਕ ਨਾ ਲਾ ਦਈਏ ਮਾੜੀ ਜਿਹੀ ਸਮੋਸਿਆਂ ਨੂੰ ਥੋੜਾ ਜਿਹਾ।
ਹਲਵਾਈਆਂ ਨੂੰ ਪਹਿਲਾਂ ਦੱਸ ਕੇ ਆਈਏ ਕਿ ਸਾਡੀ ਕੁੜੀ ਨੇ ਨਵਾਂ ਡਿਜ਼ਾਈਨ ਕੱਢਿਆ ਸਮੋਸੇ ਬਣਾਉਣ ਦਾ।
ਨਹੀਂ ਨਹੀਂ, ਸਮੋਸਿਆਂ ਨੂੰ ਥੋੜਾ ਜਿਹਾ ਇਲੈਕਟ੍ਰਿਕ ਸ਼ਾਰਟ ਲਵਾ ਲਓ, ਫੇਰ ਖੜੇ ਹੋ ਜਾਣੇ ਆ।
ਆਹੋ ਆਹ, ਬਹੁਤ ਮੈਂ ਕਿਹਾ ਫਿਰ ਇਹਨਾਂ ਨੇ ਉਦਾਂ ਹੀ।
ਇਹ ਨੱਠਣ ਲੱਗ ਪੈਣਾ ਵੀ ਤੁਸੀਂ ਕਹਿੰਦੇ ਖੜਦੇ ਨਹੀਂ, ਖੜ ਛੱਡ ਗਏ ਐ ਨਹੀਂ ਤਾਂ ਸਪੀਡਾਂ ਚੱਕਣੀਆਂ ਦੇਖਿਓ।
ਆਹੋ, ਬਹੁਤ।
ਇਹਨੇ ਕਹਿਣਾ ਬੀਬੀ ਅਸੀਂ ਆਪੇ ਹੀ ਤੁਰ ਕੇ ਚੱਲ ਜਾਣਾ ਫਰਾਈ ਪੈਨ ਚ ਨੂੰ, ਫਰਾਈ ਵੀ ਹੋ ਜਾਣਾ,
ਆਹੋ, ਆਪੇ ਆਪੇ ਸਭ ਕੁਛ ਹੋ ਜਾਣਾ।
ਆਟੋਮੈਟਿਕਲੀ ਹੋ ਜਾਣਾ ਸਾਰਾ ਕੁਛ। ਰੋਬਟ ਬਣ ਜਾਣੇ ਰੋਬਟ ਇਹਨਾਂ ਦੇ।
ਅੱਜ ਰੋਬੋਟ ਖੋਲਦੇ ਦੇਖਣ ਵਾਲੇ ਸੀ ਇੱਕ ਦੂਜੇ ਤੇ ਕਿਤੇ ਜਾਂ ਖੋਲਿਆ ਕਿਤੇ ਉਹਨਾਂ ਨੇ ਤਾੜੀਆਂ ਮਾਰੀਆਂ।
ਹਾਂ ਹਾਂ ਹਾਂ
ਇੰਡੀਆ 'ਚ ਸੀ ਨਾ, ਇਹਦੇ ਵਰਗਾ, ਆਪਣੇ ਵਰਗਾ।
ਹਾਂ ਹਾਂ।
ਹਾਂ, ਇੰਡੀਆ 'ਚ ਵੀ ਹੁਣ ਉੱਦਾਂ ਚੀਜ਼ਾਂ ਬਹੁਤ ਛੇਤੀ ਆਉਣ ਲੱਗ ਪਈਆਂ।
ਅੱਛਾ, ਸੁੰਬਰਨੇ ਵਾਲਾ।
ਉਹਨਾਂ ਨੂੰ ਪਤਾ ਲੱਗਦਾ ਨਹੀਂ ਸੀ ਵੀ ਇਹਦਾ ਪ੍ਰੋਗਰਾਮ ਕਰਨਾ ਪੈਣਾ।
ਹਾਂ,
ਮੈਂ ਹੁਣ ਲਿਖਿਆ ਆ, ਮੈਂ ਕਿਹਾ ਪਹਿਲਾਂ ਇਹਦਾ ਪ੍ਰੋਗਰਾਮ ਕਰਨਾ ਸੀ ਕਿ ਪਹਿਲਾਂ ਦੜਾ ਦੇਣਾ ਇੱਦਾਂ ਹੀ। ਪਾਣੀ ਇਹਦੇ 'ਚ ਪੈਣਾ, ਉਹ ਥੈਲੀ ਇਹਦੇ 'ਚ ਲੱਗਣੀ, ਕੱਲਾ ਕੱਲਾ ਥੈਲੀ ਦੇਖੇ ਉਹਦੀ ਵੀ ਕੀ ਆ, ਬਹੁਤ ਸੋਹਣਾ।
ਉਹ ਦੂਜੀ ਗਾਰਬੇਜ ਵਾਲੀ।
ਜੈ ਜੈ ਪ੍ਰੀਤ ਸੰਦੀਪ ਹੋਣੀ ਸੀਗੀਆਂ।
ਉੱਦਾਂ ਹੀ ਕਰਦੇ ਹੋਣੇ ਜਾਣ ਕੇ।
ਆਹੋ, ਪਤਾ ਹੀ ਹੁੰਦਾ ਤਾਂ ਉਹ ਏਡੇ ਹੁਣ ਕੰਮ ਸਾਰੇ ਕਰਦੇ ਆ ਹੁਣ ਬਥੇਰੇ ਬੰਦੇ ਸਿੱਖੀ ਜਾਂਦੇ ਆ ਸਾਰਾ।
ਉੱਧਰ ਸਾਡੇ ਵਰਗੇ ਆ ਕਿ ਅਸੀਂ ਇੱਕ ਮਹੀਨੇ ਇੱਕ ਵਲੌਗ ਬਣਾ ਲਿਆ ਤਾਂ ਪਾ ਲਿਆ। ਆ ਦੇਖੋ,
ਮੇਰੇ ਵਰਗੇ ਨਹੀਂ ਛੱਡਦੇ, YouTube ਦੇਖਦੇ ਆ, ਖਾਣੇ ਬਣਾਉਣੇ ਸਿੱਖਦੇ ਰਹਿੰਦੇ ਆ ਅਜੇ ਵੀ, ਇੰਨੇ ਬੁੜੇ ਹੋ ਕੇ ਵੀ ਉਹਨੇ ਵੀ ਸਿੱਖਣਾ ਹੀ ਆ।
ਆ ਲਓ। ਮੈਂ ਤਾਂ ਕਹਿੰਦੀ ਇਹਨਾਂ ਨੂੰ ਆਪਾਂ ਬਣਾ ਪਕਾ ਲੈਂਦੇ ਮਾੜੇ ਜਿਹੇ।
ਯਾਰ ਸ਼ੁਰੂ ਹੋ ਜਾ ਉੱਥੇ, ਦੇਖਣਾ ਕੀ ਹੈ ਤਾਂ ਪੀਜ਼ਾ ਪਕਾ ਲਾ ਫਿਰ।
ਹੈਂ
ਇਹ ਲੱਗਦਾ ਹੈ ਪਤਾ ਨਹੀਂ, ਮੈਂ ਤਾਂ ਅੱਗੇ ਇੱਦਾਂ 100 100 150 150 ਬਣਾ ਲੈਂਦੀ ਸੀ, ਆ ਪਤਾ ਨਹੀਂ ਆਟਾ ਹੀ ਕੁਛ ਇੱਦਾਂ ਦਾ ਇਹ, ਰੱਬ ਜਾਣੇ।
ਵੀ ਹੁਣ ਮਾਂ 30 ਸਾਲ ਬਾਅਦ ਆਟੇ ਨੂੰ ਵੀ ਫਰਕ ਪੈ ਗਿਆ ਤੁਹਾਨੂੰ,
ਮੈਨੂੰ ਤਾਂ ਪੈ ਗਿਆ ਬਥੇਰਾ ਪਤਾ ਮੈਨੂੰ, ਆਟੇ ਨੂੰ ਵੀ ਪੈ ਹੀ ਗਿਆ ਖਰੇ ਕੀ ਇਹਦੇ ਚ ਮਿਕਸ ਕੀਤਾ ਆ।
ਹਨਾ?
ਇੱਦਾਂ ਦੇ ਚਾਹੀਦੇ ਆ। ਦੇਖੋ ਦੇਖਿਆ
ਹੋ ਗਿਆ ਹੁਣ, ਸਹੀ ਆ ਹੁਣ।
ਸਹੀ ਆ ਹੁਣ ਉਹ ਪੀੜਾ। ਤੂੰ ਚੱਲ ਸੱਚੀ ਕਹਿੰਦੀ ਮੈਂ ਤੈਨੂੰ, ਤੂੰ ਵਧਾ ਕੇ ਰੱਖ ਲੈ ਇੱਥੇ ਲਿਆ ਕੇ ਟਰੇ, ਫਿਰ ਰਾੜ ਲਾ ਇਕੱਠੀਆਂ, ਸੱਚ ਤਾਂ ਬੇਲ ਹੋ ਜਾਣੀਆਂ ਇਕੱਠੀਆਂ ਇਕੱਠੀਆਂ, ਬੇਲ ਤੇਲ ਲੈ ਦੋ ਦੋ ਬੇਲ ਸਮਾਂ ਸਾਰੀਆਂ ਵਧੀਆ ਛੇਤੀ ਛੇਤੀ ਨਾਲੇ।
ਹੈਂ ਆ ਹੁਣ ਇੱਕ ਬੇਲ ਲੈਣ ਦੋ, ਫੇਰ ਬੇਲਦੀ ਆ।
ਇਹ ਤਾਂ ਕਰ ਦੂੰ ਐਨੇ ਨਿਆਣਿਆਂ ਜੋਗੇ ਹੋ ਜੋਗੇ ਹੋਣ ਜੋਗੇ।
ਹੂੰ ਹੂੰ
ਉਹਨੇ ਵੀ ਆਉਣਾ ਵਿਚਾਰਿਆਂ ਨੇ ਕੰਮਾਂ ਤੋਂ ਭੁੱਖੇ ਹੋਣਾ। ਉਹ ਗਿਆ ਮਨ ਕੋਲ
ਗਿਆ ਆ,
ਜੈਕਟ ਪਾਈ ਸੀ।
ਪਤਾ ਨਹੀਂ, ਦੇਖਿਆ ਨਹੀਂ।
ਹਾਏ ਇੰਨੀ ਠੰਡ ਹੈ, ਮੈਨੂੰ ਲੱਗਦਾ ਕੱਲੀ ਪਾ ਕੇ ਸ਼ਰਟ ਦੌੜ ਗਿਆ ਮੁੰਡਾ।
ਇਹ ਤਾਂ ਮੁੜ ਕੇ ਵੀ ਆ ਗਿਆ ਹੋਣਾ।
ਜਦ ਬਿਮਾਰ ਹੁੰਦੇ ਨਿਆਣੇ ਕਹਿੰਦੇ ਨਹੀਂ ਅਸੀਂ ਠੰਡ ਨਹੀਂ ਲੱਗੀ ਸਾਨੂੰ, ਤੇ ਸੁੜ ਸੁੜ ਕਰਦੇ ਆ ਮਾਵਾਂ ਦੇ ਕੋਲ ਬਹਿ ਕੇ। ਕੁਲਵਿੰਦਰ ਆ ਤੱਤੇ ਆ ਨਾ ਮੜ ਜਾ, ਤੱਤੇ ਆ ਇਹ ਮੜ ਜਾ ਨਾ।
ਹੈਂ ਤਾਂ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਉਹਦੀ ਨਹੀਂ ਮੈਂ ਗੱਲ ਕਰਦੀ, ਜੇ ਇੱਧਰ ਰੱਖਣੇ ਆਪਾਂ ਫਿਰ ਢਿੱਲੇ ਹੋ ਜਾਣਾ। ਮੇਰਾ ਮਤਲਬ ਕਹਿਣ ਦਾ, ਹਜੇ ਤਾਂ ਨਹੀਂ ਮੈਂ ਕਹਿੰਦੀ ਇੱਦਾਂ ਹੋ ਜਾਊਗਾ, ਹਜੇ ਤਾਂ ਹੋਈ ਜਾਂਦੇ ਆ।
ਆਹ ਆਹ ਦੇਖੋ, ਆਹ ਕਿੱਡੀ ਬਣ ਗਈ ਰੋਟੀ, ਵੱਡੀ ਬਣ ਗਈ ਆਹ।
ਹੈਂ ਚੱਲ ਤੂੰ ਇਹਨੂੰ ਵੱਡੀ ਰੱਖ ਦੇ, ਤੂੰ ਜਾਂ ਉਹਨੂੰ ਤੱਤੀ ਕਰ ਦੇਈਂ, ਇਹਨੂੰ ਵੀ ਪਈ ਰਹਿਣ ਦੇ ਜਦ ਤੱਕ ਤਵਾ ਲਾ ਲਾ। ਆ ਤਾਂ ਸੱਚੀ ਨਾਲ ਜੁੜੀ ਜਾਂਦੇ ਏਦਾਂ, ਇੰਨਾ ਬੇਲ ਹੁੰਦਾ ਨਹੀਂ ਆਟਾ, ਆਟਾ ਬੇਲ ਹੁੰਦਾ ਨਹੀਂ ਤੇ ਇਹ ਉੱਦਾਂ ਇੱਦਾਂ ਟੁੱਟਦਾ ਹੀ ਆ ਹੱਥਾਂ 'ਚ ਮੇਰਿਆਂ 'ਚ ਹੀ।
ਹੈਂ ਆਹੋ,
ਜਿੱਦਾਂ ਵਿੰਗੇ ਟੇਢੇ ਹੁੰਦੇ, ਨਰਮ ਬਹੁਤ ਆ, ਨਰਮ ਨਹੀਂ ਸੀ ਹੋਣਾ ਚਾਹੀਦਾ।
ਹੁਣ ਲੱਗਣਾ ਤੇਲ।
ਮੈਂ ਤਾਂ ਸਦਾ ਹੀ ਬਣਾਉਂਦੀ ਸੀ ਇੱਦਾਂ ਹੀ ਸਮਾਂ।
ਤੇਲ ਤੇਲ ਤੇਲ
ਤੈਨੂੰ ਲੱਗਦਾ ਤੂੰ ਉੱਥੇ ਸੌਖਾ ਬੇਲ ਲੈਣਾ ਹੈ ਕੁਲਵਿੰਦਰ, ਇੱਧਰ ਤੂੰ ਇੱਥੇ ਫਲੋਰ ਦੂਜੇ ਤੇ ਕਾਊਂਟਰ ਤੇ ਸੌਖਾ ਬੇਲ ਲੈਣਾ ਇਹਦੇ ਨਾਲੋਂ।
ਹੈਂ ਇੱਥੇ
ਹਾਂ, ਇੱਥੇ ਪੇੜੇ ਕਰ ਕਰਕੇ ਪਹਿਲਾਂ ਦੋ ਦੋ ਨਾ ਉਹਨਾਂ ਨੂੰ ਫੀਹ ਕੇ ਸਾਰਿਆਂ ਤੇ ਮਾੜਾ ਮਾੜਾ ਤੇਲ ਲਾ ਕੇ ਆਟਾ ਬਰੂੜ ਕੇ ਉੱਤੇ ਇੱਦਾਂ ਆ ਧੂੜਾ ਫੇਰ ਕਰੀ, ਫੇਰ ਦੋ ਦੋ ਜੋੜ ਕੇ ਦਬਾ ਦਬ ਬੇਲ ਕੇ ਪਾ ਦੇ। ਮਾੜਾ ਜਿਹਾ ਉੱਧਰਲਾ ਇੱਕ ਪਾਸਾ ਕਰੀਦਾ, ਦੂਆ ਮਾੜਾ ਜਿਹਾ ਕਰਕੇ ਚੱਲ ਚੱਕੀ ਜਾਈਂ।
ਪਚਾਈ ਜਾਈ ਮੇਰੇ ਕੋਲ ਉੱਤੇ ਲੈ ਜਾ।
ਉਹ ਇੱਕ ਪਾਇਆ ਮੈਂ ਤੇਲ ਤੱਤਾ ਹੋਇਆ ਮੈਨੂੰ ਲੱਗਦਾ।
ਪਾਇਆ ਸਾਰੇ ਪਾ ਦੇ ਭਾਵੇਂ ਜੇ ਤੈਨੂੰ ਲੱਗਦਾ ਦੇਖ ਕੇ। ਆ ਗਿਆ, ਲਾਇਆ ਚੰਗੀ ਤਰ੍ਹਾਂ ਪੁੱਤਰ। ਓਕੇ, thank you ਬੱਚੇ। ਓਏ ਤੂੰ ਜੈਕਟ ਨਹੀਂ ਪਾ ਕੇ ਗਿਆ ਮੋਰੇ ਰੀਆ ਆ, ਮੇਰੇ ਨਾਲ ਗੱਲ ਕਰਾ ਉਹਦੀ, ਫਿਰ ਦੱਸਾਂ ਤੈਨੂੰ ਮੈਂ ਪਤਾ। ਆਹੋ ਦੇ ਇਦਾਂ ਡਰਦੇ ਆ ਕੁੜੀਆਂ ਤੋਂ, ਬੜਾ ਡਰ ਲੱਗਦਾ ਇਹਨਾਂ ਨੂੰ, ਬੁੜੀਆਂ ਤੋਂ ਲੱਗਦਾ ਹੀ ਨਹੀਂ। ਇਹ ਤਾਂ ਨਹੀਂ ਕਿ ਬੁੜੀਆਂ 'ਚ ਹਿੰਮਤ ਹੀ ਨਹੀਂ, ਤੁਸੀਂ ਕੁੱਟ ਸੁੱਟੋਗੇ ਲੱਤਾਂ ਹੋਰ ਨਾ ਕਿਤੇ ਭੁੱਲੇ ਰਹੋ। ਲੈ ਆਹ ਤਾਂ ਲੈ ਲਈ, ਏਦਾਂ ਹੀ ਪਾ ਦੇ ਫਿਰ ਜੇ ਤੈਨੂੰ ਲੱਗਦਾ ਹੋ ਗਿਆ।
ਆਹ ਤਾਂ ਬਾਹਲਾ ਫਿਸੜ ਜਿਹਾ ਬਣਾਤਾ ਮੈਂ।
ਹੈਂ,
ਆ ਇਹਨੂੰ ਆ ਐਡੀ ਵੱਡੀ ਰੋਟੀ ਸੀ ਹੁਣ।
ਮੈਨੂੰ ਨਹੀਂ ਪਤਾ ਲੱਗਦਾ ਇਹਦਾ ਕੀ ਹੁੰਦਾ। ਆਹੋ ਦੇਖ ਤੂੰ ਹੁਣ ਇਹਦਾ ਡਿਜ਼ਾਈਨ ਬਣਾਉਣੀ ਮੈਂ, ਫਿਕਰ ਨਾ ਕਰ ਤੂੰ।
ਉਹਦਾ ਥੱਪੜ ਜਿਹਾ ਬਣਾ ਇੱਦਾਂ ਇੱਦਾਂ ਜਿੱਦਾਂ ਉਹਦੇ ਥੱਪੜ ਲਾ ਕੇ ਉਹਨੂੰ ਬਿਠਾ ਦਿੰਦਾ।
ਉਦੋਂ ਸੱਚੀ ਮੈਨੂੰ ਸਮਝ ਨਹੀਂ ਲੱਗਦੀ ਹੈ ਕਿ ਆਟੇ 'ਚ ਨੁਕਸ ਹੈ ਕੀ ਹੈ, ਇਦਾਂ ਹੁੰਦਾ ਨਹੀਂ ਹੁੰਦਾ ਇਦਾਂ ਨਾ। ਲੈ ਬਸ ਥੱਪੜ ਲੱਗਦਾ ਤੈਨੂੰ ਹੁਣ, ਲੈ ਤਾਂ ਦੇਖ, ਤਾਂ ਦੇਖ ਡਿਜ਼ਾਈਨ ਬਣਾਤਾ ਮੈਂ। ਚੱਲ ਆਹ ਦੇਖ ਢਿੱਲਾ ਕਿੰਨਾ ਨਾ ਹੋ ਗਿਆ, ਆਹ ਦੇਖ ਲੈ ਕਿੰਨਾ ਢਿੱਲਾ ਆ।
ਮੈਂ ਕਿੱਥੇ ਚੱਲਣਾ
ਤਵਾ ਰੱਖਿਆ ਹੀ ਤੱਤਾ ਆ।
ਰੱਖਿਆ ਆ,
ਲੈ ਤਾਂ ਹੁਣ ਏਦਾਂ ਹੀ ਜਾਂਦਾ। ਇਹ ਕੀ ਹੈ ਵਿੱਚ ਇਹਦੇ?
ਮੈਨੂੰ ਕੀ ਪਤਾ ਕੀ ਆ। I have no idea.
ਹੈਂ,
ਅੰਗਰੇਜ਼ੀ ਘੋਟੋ ਫੇਰ ਇਹਨਾਂ ਨੂੰ ਸਮਝ,
ਅੰਗਰੇਜ਼ੀ ਘੋਟ ਇਹਨਾਂ ਨੂੰ ਸਮਝ ਲੱਗੂ। ਪਹਿਲਾਂ ਪੜਨ ਜਾਵਾਂ ਮੈਂ ਹੁਣ ਨਾ।
ਇਹਨਾਂ ਨੂੰ ਅੰਗਰੇਜ਼ੀ 'ਚ ਦੱਸੋ,
ਮੇਰੀ ਤਾਂ ਜਿਹੜੀ ਸੀਗੀ ਵੀ ਉਹ ਵੀ ਮੁੱਕਦੀ ਜਾਂਦੀ ਆ।
ਅੰਗਰੇਜ਼ੀ 'ਚ ਦੱਸੋ ਇਹਨਾਂ ਨੂੰ, ਇੱਦਾਂ ਨਹੀਂ ਇੱਦਾਂ
ਕੰਮ ਤੇ ਕੰਮ ਕੋਈ ਕਰਨਾ ਨਹੀਂ, ਹੋਰ ਬਾਹਰ ਨਹੀਂ ਜਾਣਾ।
ਕਿ ਇੱਦਾਂ ਇੱਦਾਂ ਨਹੀਂ ਇੱਦਾਂ ਕਰੋ, ਫੇਰ ਤੁਸੀਂ ਵਧੋਗੇ ਅੱਛੇ ਵਾਲੇ।
ਮੈਂ ਚੱਕ ਕੇ ਦੇ ਲੈ ਜਾ ਕੇ ਆਉਣੀ ਆ। ਉਹ ਤੂੰ ਪਾਇਆ ਹੀ ਨਹੀਂ ਇੱਕ ਪਾਇਆ ਹੀ?
ਹੈਂ ਨਹੀਂ, ਮੈਂ ਮਾੜਾ ਜਿਹਾ ਆਟਾ ਪਾ ਕੇ ਆਈ ਦੂਜਾ ਕਰਨੇ ਨੂੰ, ਮੇਕ ਸ਼ੋਰ ਕਰਨੇ ਨੂੰ। ਆਹ ਤਾਂ ਇੱਕ ਥੱਲੇ ਰਹਿ ਗਿਆ, ਇੱਕ ਜੁੜ ਗਿਆ ਇੱਦਾਂ, ਪਤਾ ਨਹੀਂ ਕੀ ਹੋ ਗਿਆ ਹੁਣ। ਚਲੋ ਦੇਖੀ ਜਾਓ ਹੁਣ, ਪਹਿਲਾਂ ਬਣਾ ਕੇ ਫੇਰ ਦੇਖਦੀ ਹਾਂ ਇਹਦਾ ਹਾਲ ਚਾਲ। ਹਾਏ ਹਾਏ, ਮੈਨੂੰ ਤਾਂ ਗਰਮੀ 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 ਹੋ ਗਿਆ।
ਹੋ ਗਿਆ, ਹੋ ਗਿਆ।
ਕੀ ਹੋ ਗਿਆ? ਤੇਲ ਹੋ ਗਿਆ ਕਿ ਤਵਾ ਤੱਤਾ ਹੋ ਗਿਆ?
ਹੈਂ,
ਤੇਲ ਤੱਤਾ ਹੋ ਗਿਆ ਕਿ ਤਵਾ ਤੱਤਾ ਹੋ ਗਿਆ?
ਤੇਲ ਵੀ ਤੱਤਾ ਹੋ ਗਿਆ, ਤਵਾ ਵੀ ਤੱਤਾ ਹੋ ਗਿਆ,
ਹਾਂ, ਦੋਨੇ ਚੀਜ਼ਾਂ ਹੋ ਗਈਆਂ,
ਤਿੰਨ ਬੂੰਦੀਆਂ ਵੀ ਬਣ ਗਈਆਂ ਇਹਦੀਆਂ, ਆਟੇ ਦੀਆਂ ਬੂੰਦੀਆਂ ਬਣ ਗਈਆਂ ਤਿੰਨ।
ਬਣ ਗਈਆਂ ਆਟੇ ਦੀਆਂ। ਆ ਦੇਖੋ, ਆਪਾਂ ਹੁਣ ਇਹ ਦੋ ਜੋੜ ਕੇ ਇਹਦੇ ਵਿੱਚ ਲਾਇਆ ਸੀ ਮਾੜਾ ਜਿਹਾ ਆਟਾ ਸੁੱਕਾ ਤੇ ਨਾਲੇ ਤੇਲ।
ਆ ਜਿਹੜਾ ਘੋਲਿਆ ਨਾ, ਇਹ 'ਚ ਆਲੂ ਪਾ ਕੇ ਮੈਂ ਖਾਣੇ ਅੱਜ ਆਲੂ। ਸਕੋਲਪਸ ਬਣਾਵਾਂਗੇ ਇਹਦੇ।
ਕਿਹਦੇ ਸਕੋਲ ਬਣਾਉਣੇ ਆ?
ਆ ਦੇ ਜਿਹੜਾ ਜਿਹੜਾ ਪਿਆ ਘੋਲਿਆ ਪਰ ਆ ਲੱਗ ਜਾਣਾ ਸਾਥੋਂ।
ਅੱਛਾ, ਆਹ ਦੇ ਹੁਣ ਦੋਨੇ ਰਲ ਗਏ ਤਵੇ ਤੇ ਪੂਰੇ ਰਲ ਗਿਆ।
ਹੈਂ, ਮੈਂ ਆ ਦੇਖ ਲੈ, ਇੰਨੀ ਛੇਤੀ ਕਿੱਦਾਂ ਰੜ ਗਿਆ।
ਚੱਕ ਲਾ, ਰਲ ਗਈ,
ਲੈ ਚੱਕ ਲਾ ਕਹਿੰਦੀ ਉਹਨੂੰ, ਮਾੜਾ ਜਿਹਾ ਤਾਂ ਕੁਛ ਹੋ ਲੈਣ ਦੇ ਉਹਦਾ।
ਹੋ ਗਿਆ।
ਹਾਂ, ਚੱਲ ਮੈਂ ਆ ਪੱਲੇ ਜਿਹਾ ਪਾ ਦੇ। ਆਹੋ। ਚਟਣੀ ਵੀ ਨਹੀਂ ਬਣਾਈ। ਹਾਂ, ਮੈਂ ਤਾਂ ਉਹ ਨਹੀਂ ਰਿੱਧਣੀ ਹੈਗੀ ਜਿਹੜੀ ਇਮਲੀ ਪਈ ਆ ਨਾ ਇੱਥੇ।
ਚਟਣੀ ਹੈਗੀ ਆ। ਆਏ ਆਏ, ਬੁੜੀ ਪੈਂਦੀ ਕਿੱਦਾਂ?
ਕਿੱਥੇ ਆ ਪੈਂਦੀ ਪਵਾਂ ਨਾ, ਤੇ ਤੂੰ ਗਲਤ ਗੱਲ ਕਰਦੀ, ਪੈਣਾ ਹੀ ਆ ਫੇਰ ਮੈਂ। ਉਹ ਚਟਣੀ ਨਹੀਂ ਸੋਹਣੀ ਲੱਗਦੀ ਮੈਨੂੰ। ਇਮਲੀ ਪਈ ਆ ਇੱਥੇ, ਮੈਂ ਬਣਾ ਲੈਣੀ ਆ। ਦੋ ਬਣਾਉਣੀਆਂ ਮੈਂ, ਇੱਕ ਚਟਣੀ ਹੋਰ ਬਣਾਉਣੀ ਆ।
ਬਣਾਓ ਬਣਾਓ।
ਓਏ। ਇੱਕ ਧਨੀਆ ਟਮਾਟਰ ਮਿਰਚਾਂ ਵਾਲੀ ਬਣਾਉਣੀ। ਧਨੀਆ ਮਿਰਚਾਂ ਪਾ ਕੇ, ਪਾ ਕੇ, ਪਾ ਕੇ। ਹੁਣ ਇਹਨੂੰ ਪੌਣੇ ਚ ਲਪੇਟ ਕੇ ਰੱਖੀ ਉੱਥੇ ਨਾਲ ਨਾਲ। ਇਹ ਵੀ ਗੱਲ ਆ।
ਓਕੇ, ਕੱਲ ਅਸੀਂ ਸਮੋਸੇ ਭਰ ਕੇ ਰੱਖ ਲਏ। ਅੱਜ ਸਵੇਰ ਦੇ ਕੁਕਿੰਗ ਹੋ ਰਹੀ ਆ ਤੇ ਸਵੇਰੇ ਬਣਾਉਣੀ ਸੀ ਵੀਡੀਓ ਤੇ ਪਾ ਲਿਆ ਸੀ ਪੰਗਾ। ਮਾਮ ਨੇ ਚਟਣੀ ਬਣਾਈ, ਮੈਂ ਸਾਰੀ ਮਸ਼ੀਨ 'ਚ ਪਾ ਕੇ ਉਹਨੂੰ ਪੀਹਣ ਲੱਗੀ, ਸਾਰੀ ਡੁੱਲ ਗਈ, ਸਾਰਾ ਹੀ ਗੈਸ ਖਰਾਬ ਹੋ ਗਿਆ, ਫਲੋਰ ਤੇ ਡੁੱਲ ਗਈ, ਟੂ ਮੱਚ ਕੰਮ ਹੋ ਗਿਆ। ਉਹਨੂੰ ਸਫਾਈ ਸਫੂਈ ਕਰਕੇ ਫਿਰ ਹੌਲੀ ਹੌਲੀ ਲੱਗੇ ਕੁਕਿੰਗ ਕਰਨ। ਇਹ ਬਣਾਇਆ ਮੈਂ ਤੜਕਾ ਪਾਲਕ ਪਨੀਰ ਲਈ, ਇੱਧਰ ਬਣਾਇਆ ਆ ਬਟਰ ਚਿਕਨ ਲਈ, ਤੇ ਇੱਧਰ ਮੇਰੇ ਮਸਾਲੇ ਮਸੂਲੇ ਖਿਲਰੇ ਫਿਰਦੇ ਆ। ਇੱਧਰ ਮੇਰੀ ਹੈਗੀ ਪਾਲਕ ਪਈ ਆ ਤੇ ਹਜੇ ਮੈਂ ਦਾਲ ਧਰਨੀ ਆ, ਫਿਰ ਮੈਂ ਬਣਾਉਣੀ ਆ ਆਲੂ ਗਾਜਰਾਂ। ਇਹ ਇੰਡੀਅਨ ਗਾਜਰਾਂ ਆ, ਇਹੋ ਕਿੰਨੀਆਂ ਲਾਲ ਆ ਇੰਡੀਅਨ। ਤੇ ਇੱਧਰ ਮੇਰੀ ਪਈ ਆ ਚਿਕਨ ਕੱਟੀ ਉਹ, ਇਹਨੂੰ ਵੀ ਥੋੜ੍ਹਾ ਜਿਹਾ ਕੁੱਕ ਕਰਨਾ ਆ ਹਜੇ, ਇਹਨੂੰ ਬਾਹਰ ਕਰਨਾ ਰੱਖ ਕੇ। ਆਪਾਂ ਦੇਖੀਏ ਹੁਣ ਬਣਾਈਏ ਪਾਲਕ ਤੇ ਚਿਕਨ। ਇੱਥੇ ਲਈਏ ਰੱਖ ਇਹਨੂੰ ਕੈਮਰਾ ਸਾਹਿਬ ਨੂੰ। ਮੈਂ ਪਾਲਕ ਇਹਦੇ 'ਚ ਨਾ, ਕਈ ਲੋਕੀ ਬੋਇਲ ਕਰਕੇ ਪਾਉਂਦੇ ਆ, ਪਰ ਮੈਂ ਬੋਇਲ ਕਰਕੇ ਨਹੀਂ ਪਾਉਂਦੀ ਹੈਗੀ, ਮੈਂ ਉੱਦਾਂ ਹੀ ਪੀਹ ਕੇ ਪਾ ਲੈਂਦੀ ਹਾਂ ਇੱਦਾਂ। ਉਹ ਦੇਖਿਓ, ਇਹਦੇ ਵਿੱਚ ਚੌਪਰ ਦੇ ਵਿੱਚ ਚੌਪ ਹੋ ਜਾਂਦੀ ਆ। ਕਈ ਕਹਿੰਦੇ ਰੰਗ ਖਰਾਬ ਹੋ ਜਾਂਦਾ, ਆਹ ਹੋ ਜਾਂਦਾ, ਕੁਛ ਨਹੀਂ ਹੁੰਦਾ ਇੱਥੇ ਤਾਂ। ਦੇਖੋ, ਚੌਪ ਕਰਕੇ ਪਾ ਲਈ ਪਾਲਕ ਤੇ ਫੇਰ ਪਾਉਣਾ ਇਹਦੇ ਵਿੱਚ ਪਨੀਰ। ਹੁਣ ਜਿਹੜੀ ਬਾਕੀ ਦੀ ਪਾਲਕ ਆ ਉਹਨੂੰ ਚੌਪ ਕਰਾਂ ਇਹਦੇ ਵਿੱਚ। ਇੱਕ ਆਹ ਲਓ, ਹੁਣ ਬਾਕੀ ਪਾਲਕ ਚੌਪ ਕਰੀਏ। ਚਲਾਈਏ ਮਸ਼ੀਨ। ਇਹ ਮੇਰੇ ਕੋਲ ਹੈਗੀ ਆ ਨਿੰਜਾ ਦੀ ਮਸ਼ੀਨ ਤੇ ਇਹਦਾ ਚੌਪਰ, ਇੰਨਾ ਵਧੀਆ ਚੌਪ ਹੋ ਜਾਂਦਾ ਸਾਰਾ ਸਮਾਨ, ਪਿਆਜ਼, ਪਾਲਕ, ਜੋ ਮਰਜ਼ੀ ਚੌਪ ਕਰ ਲਓ, ਵਧੀਆ ਆ।
ਤੇ ਆਪਾਂ ਕੋ ਆਉਣੇ ਹੈਗੇ ਪ੍ਰਾਹੁਣੇ ਕੱਲ੍ਹ ਨੂੰ। ਕੱਲ੍ਹ ਨੂੰ ਆਪਾਂ ਬਾਹਰ ਥੋੜ੍ਹੀ ਜਿਹੀ ਕੁਕਿੰਗ ਕਰਾਂਗੇ, ਆਊਟਡੋਰ ਕਿਚਨ ਜਿਹੜੀ ਨਵੀਂ ਬਣੀ ਆ, ਉਹਦੇ ਤੇ ਯੂਜ਼ ਕਰਾਂਗੇ ਉਹਨੂੰ। ਅੱਜ ਅੰਦਰ ਹੀ ਕਰ ਲਿਆ ਕਰਕੇ ਅੱਜ ਜ਼ਿਆਦਾ ਲੰਬਾ ਚੌੜਾ ਕੰਮ ਸੀ ਹਜੇ। ਹੌਲੀ ਹੌਲੀ ਫਿਰ ਸਾਰਾ ਕੁਛ ਬਾਹਰ ਨੂੰ ਲਿਜਾਣਾ ਵੀ ਔਖਾ ਠੰਡ ਵਿੱਚ। ਅੱਜ ਠੰਡ ਹੋ ਗਈ, ਅੱਜ ਮੀਂਹ ਤਾਂ ਨਹੀਂ ਪੈਂਦਾ ਸੀ, ਅੱਜ ਧੁੱਪ ਨਿਕਲੀ ਸੀ ਸੋਹਣੀ ਉੱਦਾਂ, ਪਰ ਉੱਦਾਂ ਠੰਡ ਹੋ ਗਈ ਹੁਣ, ਵੈਦਰ ਚੇਂਜ ਹੋ ਗਿਆ ਨਾ, ਤੇ ਬਾਹਰ ਜਦੋਂ ਜਾਈਦਾ ਤਾਂ ਠੰਡ ਲੱਗਦੀ ਸਵੇਰ ਨੂੰ ਜਦੋਂ ਵਾਕ ਕਰਨ ਜਾਂਦੇ ਅਸੀਂ ਤੇ ਹਨਾ। ਅੰਦਰ ਆਹ ਲਓ ਜੀ, ਪਾ ਲਈ ਆਪਾਂ ਪਾਲਕ ਵੀ, ਤੇ ਹੁਣ ਇਹਨੂੰ ਚੱਕ ਦਿੰਨੇ ਆ ਮਸ਼ੀਨ ਨੂੰ।
I was gonna say.
All right, hello guys.
Hi.
Hello everybody. Here's Manik and his friends.
Thanksgiving.
Friendsgiving.
Friendsgiving.
Okay, hello. Here everybody make this food. It looks so good, but I can't eat meat. I can eat veggies.
There's a lot you can eat, actually.
Yeah.
Mac and cheese.
Everything looks so good though, I'm not gonna lie.
Oh, yep.
There's the sliders.
Especially the apple pie.
Yes, potatoes.
Sliders. And
Mac and cheese. What's this, Ria?
I don't know what to call it. Croissants with cranberry sauce and brie.
Cake, brownie.
It's croissant roll-ups. Ooh. Brownies with Oreos inside. Oreos?
What's this, Ian?
Pumpkin crisp.
Pumpkin crisp. And stuffing.
Yes.
What's this pie?
Apple pie.
Apple pie. Wow. Mash, veggies, and chicken.
There's a lot, Shannon.
Can I eat?
More bread. What's this?
That one looks really good.
More bread.
More bread.
More bread.
There's like a
And Dubai chocolate.
And rolls.
Oh, yep.
But lumpia I want.
And three chocolates. The fake one though.
She said the fake
I give you one real one to taste it. All right, enjoy guys. Have fun.
Thank you.
Thank you.
Thank you. ਰਾਤੀ ਸੀਗਾ ਮਾਨਕ ਦਾ ਫਰੈਂਡਸਗਿਵਿੰਗ। ਮਾਨਕ, ਕਿੱਦਾਂ ਰਿਹਾ ਤੇਰਾ Friendsgiving?
It was good.
It was good?
Yeah. Who's that supposed to be?
Was it fun?
It was.
Yeah. All right.
Lots of good food, lots of good people.
That was good. Great. ਚਲੋ ਆਪਾਂ ਅੱਜ ਵਾਲਾ ਕੱਲ੍ਹ ਵਾਲਾ ਐਂਡ ਕਰ ਦੇਣਾ, ਅੱਜ ਨਵਾਂ ਸ਼ੁਰੂ ਕਰਦੇ ਹਾਂ। ਅੱਜ ਚੱਲੇ ਹਾਂ, ਅੱਜ ਹੈਗਾ thanks giving. Okay ਜੀ, ਬਾਏ।